ਪਝੱਤਰਾਂ ਸਾਲਾਂ ਜਿੰਨਾ ਵਿਕਾਸ ਕਰ ਸਕਦੀ ਆ ਤੇ ਜੇ ਆਪਾਂ ਨੂੰ ਬਾਕੀ ਵੀਰੋ, ਸੁਖਬੀਰ ਬਾਦਲ ਤੇ ਕਹਿ ਰਿਹਾ ਵੀ ਬਾਈ ਸਾਲ ਮੇਰੇ ਪਿਓ ਨੇ ਰਾਜ ਕੀਤਾ। ਜੇ ਆਪਾਂ ਬਾਈਆਂ ਸਾਲਾਂ 'ਚ ਪੰਜਾਬ ਸੁਧਾਰ ਨਹੀਂ ਸਕੇ ਤੇ ਸਾਡੇ ਦੋਵਾਂ ਸਾਲਾਂ ਸਾਲਾਂ 'ਚ ਪੰਜਾਬ ਨੂੰ ਪੰਜਾਬ ਨਹੀਂ ਬਚਾ ਸਕੇ ਤੇ ਦੋਵਾਂ ਸਾਲਾਂ 'ਚ ਆਹ ਇਹਨਾਂ ਦਾ ਕੀ ਵਿਗਾੜਿਆ ਜਿਹੜਾ ਇਹ ਕਹਿੰਦੇ ਆ ਕਿ ਪੰਜਾਬ ਬਚਾਓ ਯਾਤਰਾ ਕੱਢ ਲੈਂਦੇ। ਮਜੀਠੀਆ ਸਾਹਿਬ ਕਹਿੰਦਾ ਵੀ ਫਲਾਣਾ ਬੰਦਾ ਇਦਾਂ, ਦੂਜਾ ਇਦਾਂ, ਤੇ ਚਲੋ ਇਹਨਾਂ ਨੇ ਵੀ ਰਾਜ ਕੀਤਾ, ਨਾ ਕੈਲੀਫੋਰਨੀਆ ਬਣਿਆ। ਇੱਕ ਸਰਕਾਰ ਤੁਹਾਡੀ ਪੰਜਾਬ ਦੇ ਵਿੱਚ ਹੋਰ ਬਣ ਜੂਗੀ ਤਾਂ ਕਿ ਆਪਾਂ ਨੂੰ ਸੈਂਟਰ ਦੇ ਵਿੱਚੋਂ ਜਿੰਨੀ ਗ੍ਰਾਂਟ ਹੈ ਉਹ ਆ ਕੇ ਮਿਲੂਗੀ ਤੇ ਪੰਜਾਬ ਦਾ ਸੁਧਾਰ ਹੋਊਗਾ। ਵੀ ਕੋਈ ਸਮਾਂ ਹੁੰਦਾ, ਮੌਕਾ ਸਾਡੇ।
ਸਾਰੇ ਸਰਦਾਰ ਸੁੱਖ, ਸਾਡਾ ਵੀਰ, ਛੋਟਾ ਵੀਰ ਕੰਦੋਵਾਲੀ ਤੋਂ, ਜੋ ਪਿੰਡ ਦੀ ਨੁਮਾਇੰਦਗੀ ਕਰਦੇ ਨੇ ਇਹਨਾਂ ਵਾ, ਕਿਉਂਕਿ ਅੱਜ ਸਾਨੂੰ ਬਹੁਤ ਹੀ ਤਗੜਾ, ਖਾਸ ਕਰਕੇ ਮੇਰੇ ਪਿੰਡਾਂ ਦੇ ਵਿੱਚੋਂ, ਅਜਨਾਲੇ ਹਲਕੇ ਦੇ ਵਿੱਚੋਂ ਬਹੁਤ ਤਗੜਾ ਸਾਨੂੰ ਇੱਕ ਥੰਮ ਮਿਲ ਗਿਆ ਵਾ, ਕਿਉਂਕਿ ਭਰਾ ਭਰਾਵਾਂ ਦੀਆਂ ਬਾਹਾਂ ਹੁੰਦੇ ਨੇ। ਅੱਗੇ ਸਾਡੀ ਬਹੁਤ ਤਗੜੀ ਟੀਮ ਆ ਹਲਕੇ ਦੇ ਵਿੱਚ ਤੇ ਹੁਣ ਮੇਰਾ ਵੀਰ ਸੁੱਖ ਸਾਡੇ ਨਾਲ ਚੱਲੂਗਾ ਤੇ ਅਸੀਂ ਧਾਲੀਵਾਲ ਸਾਹਿਬ ਦੀਆਂ ਹੋਰ ਸੱਜੀਆਂ ਖੱਬੀਆਂ ਬਾਹਾਂ ਬਣ ਕੇ ਧਾਲੀਵਾਲ ਸਾਹਿਬ ਦਾ ਪੂਰੇ ਹਲਕੇ 'ਚ, ਪੂਰੇ ਅੰਮ੍ਰਿਤਸਰ ਲੋਕ ਸਭਾ ਦੇ ਜਿੰਨੇ ਹਲਕੇ, ਨੌ ਹਲਕਿਆਂ ਦੇ ਵਿੱਚ ਡਟ ਕੇ ਕੰਮ ਕਰੂੰਗਾ। ਇਹ ਰੰਧਾਵਾ ਪਰਿਵਾਰ ਕੋਈ ਵੀ ਕਿਸੇ ਤੇ ਗੁਰੂ ਘਰਾਂ ਦੀਆਂ ਵੀ ਸੇਵਾ ਕਰਾਉਂਦੇ ਨੇ। ਸਾਡੇ ਬੜੇ ਹੀ ਸਤਿਕਾਰਯੋਗ ਬਾਬਾ ਸ਼ਿੰਗਾਰਾ ਸਿੰਘ ਜੀ, ਜੋ ਸਾਡੇ ਇਲਾਕੇ ਦਾ ਬਹੁਤ ਸੇਵਾ ਕਰਕੇ ਗਏ ਨੇ, ਬੜੀ ਸਿੱਖਿਆ ਦੇ ਕੇ ਗਏ ਨੇ। ਸਾਡੇ ਗੁਰਦੁਆਰਾ ਬਾਬਾ ਬੁੱਢਾ ਸਾਹਿਬ ਜੀ, ਅਸੀਂ ਛੋਟੇ ਛੋਟੇ ਹੁੰਦੇ ਸਾਂ, ਜਦੋਂ ਮਰਜ਼ੀ ਕੰਦੋਵਾਲੀ ਦੇ ਵਿੱਚ ਆਓ ਤੇ ਵੋਟਾਂ ਦੇ ਸਬੰਧ 'ਚ ਤੁਸੀਂ ਤੱਕ ਜਾਣੀ ਚਾਹੀਦੀ ਆ, ਪਤਾ ਲੱਗ ਜੇ ਵੀ ਅੱਜ ਆਪਾਂ ਸੁਖਪਾਲ ਰੰਧਾਵਾ ਜੀ ਦੇ ਘਰ ਰੰਧਾਵਾ ਜੀ ਨੂੰ ਸ਼ਾਮਲ ਕਰਨ ਵਾਸਤੇ ਆਏ ਆ। ਆਮ ਆਦਮੀ ਪਾਰਟੀ ਜਿੰਦਾਬਾਦ। ਨਹੀਂ, ਗੱਲ ਨਹੀਂ ਬਣੀ ਯਾਰ ਉਹ ਜੀ।
ਭਾਈ ਥੱਲੇ ਰੱਖੋ।
ਆਮ ਆਦਮੀ ਪਾਰਟੀ, ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ, ਸਰਦਾਰ।
ਰਹੇ ਨੇ ਤੇ ਇੰਨੀ ਬੇਨਤੀ ਆ ਕਿ ਇੱਕ ਜੂਨ ਨੂੰ ਸਾਰੇ ਕੰਮ ਛੱਡ ਕੇ ਡਿਊਟੀਆਂ ਅੰਦਰ ਤੇ ਬੂਥ ਤੇ ਲਾਉਣੀਆਂ, ਬਾਹਰ ਬੂਥ ਤੇ ਬਹਿਣਾ ਤੇ ਸਭ ਤੋਂ ਜ਼ਰੂਰੀ ਜਿਹੜਾ ਕਿ ਇੱਕ ਇੱਕ ਵੋਟ ਘਰਾਂ ਚੋਂ ਕੱਢ।
ਜੋ ਤੁਸੀਂ ਕਹੋਗੇ ਉਦੋਂ ਆਪਾਂ ਤੁਹਾਨੂੰ ਆਪਣੀ ਟੀਮ ਸ਼ਾਮਲ ਕਰਾਂਗੇ। ਜਿੰਨੇ ਆਪਾਂ ਕੰਮ ਕੀਤੇ ਸਰਕਾਰ ਨੇ, ਆਪਾਂ ਆਪਣੇ ਹਲਕੇ ਦੇ ਵਿੱਚ ਆਪਣੇ ਕੰਮਾਂ ਕਰਕੇ, ਆਪਣੇ ਰਿਪੋਰਟ ਕਾਰਡ ਕਰਕੇ ਆਪਾਂ ਲੋਕਾਂ 'ਚ ਜਾ ਰਹੇ ਔਰ ਸਾਡਾ ਰਿਪੋਰਟ ਕਾਰਡ ਹੈਗਾ ਦੋ ਸਾਲ। ਜਿਨ੍ਹਾਂ ਨਾਲ ਸਾਡੀ ਲੜਾਈ ਹੈ, ਕਾਂਗਰਸ, ਅਕਾਲੀ, ਬੀਜੇਪੀ ਵਾਲੇ, ਉਹਨਾਂ ਦਾ ਰਿਪੋਰਟ ਕਾਰਡ ਹੈਗਾ ਪਚੱਤਰ ਸਾਲ ਦਾ। ਇਹ ਤੁਸੀਂ ਫੈਸਲਾ ਕਰਨਾ ਕਿ ਦੋ ਸਾਲ ਵਾਲਿਆਂ ਨੇ ਕਿੰਨਾ ਕੰਮ ਕੀਤਾ ਤੇ ਪਚੱਤਰ ਸਾਲ ਵਾਲਿਆਂ ਨੇ ਕਿੰਨਾ ਕੰਮ ਕੀਤਾ। ਜਿਹੜੇ ਪਚੱਤਰ ਸਾਲ ਸਾਡੇ ਨਾਲ ਲੀਡਰੀ ਕਰਦੇ ਰਹੇ, ਲੋਕ ਸਭਾ 'ਚ ਜਾਂਦੇ ਰਹੇ, ਉਹਨਾਂ ਨੇ ਪੰਜਾਬ ਲਈ ਕੀ ਕੀਤਾ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪੰਜਾਬ ਲਈ ਕੀ ਕੀਤਾ, ਆਪਾਂ ਸਾਰੇ ਸਕਦੇ। ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਆਪਾਂ ਲਾਗੇ ਇੱਕ ਦੂਜੇ ਨੂੰ ਜਾਣਦੇ, ਆਪਾਂ ਇੱਕ ਦੂਜੇ ਦੀ ਰਗ ਰਗ ਜਾਣਦੇ, ਇੱਕੋ ਨਹਿਰ ਦਾ ਪਾਣੀ ਪੀਂਦੇ, ਆਪਾਂ ਨੂੰ ਸਭ ਨੂੰ ਪਤਾ। ਕਈ ਬੰਦੇ ਮੈਨੂੰ ਬਹੁਤ ਕਹਿੰਦੇ ਸੀਗੇ ਕਿ ਇਹਨਾਂ ਨਹੀਂ ਰਹਿਣਾ ਜੀ, ਇਹਨੇ ਚੱਲ ਜਾਣਾ ਜੀ, ਇਹਨੇ ਆ ਜਾਣਾ ਜੀ, ਖਿਆਲ ਰੱਖਿਓ ਜੀ। ਮੈਂ ਕਿਹਾ ਸਰ, ਖਿਆਲ ਰੱਖਣ ਦੀ ਲੋੜ ਹੀ ਨਹੀਂ। ਅਸੀਂ ਨਾ ਕਿਸੇ ਕੋਲ ਲੈਂਦੇ ਆ, ਨਾ ਕਿਸੇ ਨੂੰ ਦਿੰਦੇ ਆ। ਇਹ ਜਿਹੜੇ ਇਦਾਂ ਦੇ ਬੰਦੇ ਆ, ਲੈਣ ਦੇਣ ਤੋਂ ਬਿਨਾਂ ਤਾਂ ਰਹਿਣਾ ਨਹੀਂ। ਜਿਹੜੇ ਸਾਨੂੰ ਕਹਿੰਦੇ ਸਾਨੂੰ ਐਸਐਚਓ ਲਾ ਦਿਓ, ਕੋਈ ਕਹਿੰਦਾ ਝੁਲੇਰ ਦਾ ਲਾ ਦਿਓ, ਕੋਈ ਕਹਿੰਦਾ ਐਸਆਈ ਦਾ ਲਾ ਦਿਓ, ਥਾਣਾ ਸਾਨੂੰ ਲਾਓ, ਅਸੀਂ ਸੌਦੇਬਾਜ਼ੀਆਂ ਕਰੀਏ। ਸਾਰੇ ਕੰਮ ਦੇ ਸੌਦੇਬਾਜ਼ੀ ਨਾ ਆਪ ਕਰਦੇ ਆ, ਨਾ ਕਿਸੇ ਨੂੰ ਕਰਦੇ ਨੇ। ਮੈਂ ਹਰ ਇੱਕ ਨੂੰ ਕਹਿੰਦਾ ਆਓ ਪਾਰਟੀ 'ਚ। ਕਈ ਵਾਰ ਮੈਨੂੰ ਬੰਦੇ ਕਹਿਣਗੇ ਜਾਂ ਇਹ ਕਹਿੰਦੇ ਭਾਜੀ ਬੰਦਾ ਬੜਾ ਨਿਕੰਮਾ। ਮੈਂ ਕਹਿੰਦਾ ਕੋਈ ਨਹੀਂ, ਜੇ ਨਿਕੰਮਾ ਇਹਨੇ ਸਾਡੇ ਨਾਲ ਟਿਕਣਾ ਹੀ ਨਹੀਂ, ਇਹਨੇ ਆਪਣੇ ਆਪ ਹੀ ਭੱਜ ਜਾਣਾ। ਇਹਨੂੰ ਪਤਾ ਲੱਗ ਜਾਣਾ ਵੀ ਇੱਥੋਂ ਕੁਛ ਨਹੀਂ ਮਿਲਣਾ, ਵੀ ਇੱਥੋਂ ਨਾ ਮਿਲਣਾ, ਨਾ ਸਾਨੂੰ ਦੇਣਾ, ਨਾ ਸਾਡੇ ਕੋਲ ਲੈਣਾ। ਸੋ ਤੁਸੀਂ ਸਾਰੇ ਜਾਣੇ ਤਕੜੇ ਹੋ, ਆਪਾਂ ਨੂੰ ਕੋਈ ਚੱਕਰ ਨਹੀਂ ਹੈ। ਰੰਧਾਵਾ ਸਾਹਿਬ ਕਾਂਗਰਸ ਦੇ ਪੁਰਾਣੇ ਸੀਨੀਅਰ ਲੀਡਰ ਨੇ, ਬਾਬਾ ਜੀ ਬੈਠੇ, ਸਾਰਾ ਪਰਿਵਾਰ, ਸੈਕਟਰੀ ਸਾਹਿਬ ਜਗੀਰ ਸਿੰਘ ਹੋਣੀ, ਇਹ ਜਿਹੜੇ ਪ੍ਰਭਦੀਪ ਹੋਣੀ, ਮਹਾਂਪੁਰਸ਼ ਸਾਰੇ ਬੈਠੇ, ਇਸ ਪਰਿਵਾਰ ਨੂੰ ਸਭ ਲੋਕ ਜਾਣਦੇ ਤੇ ਆਪਾਂ ਤੇ ਜਾਣਦੇ ਹੀ ਹੈ। ਵੱਡੇ ਭਾਊ ਦੇ ਨਾਲ ਬਾਬੇ ਸੁਖਿਆਲਾ ਸਿੰਘ ਹੋਣਾਂ ਦੀ ਸਾਂਝ ਜਿਹੜੀ, ਇਹਨਾਂ ਦੇ ਪਰਿਵਾਰ ਦੇ ਨਾਲ ਜਿਹੜੀ ਸਾਂਝ ਸੀ, ਉਹ ਹਮੇਸ਼ਾ ਹੀ ਪਾਰਟੀ ਵੱਖੋ ਵੱਖਰੀ ਹੋ ਸਕਦੀ। ਜਿਹੜਾ ਭਾਊ ਸਰਪੰਚ ਸੀਗਾ।
ਸਰਦਾਰ ਜਗੀਰ ਸਿੰਘ ਵੀ ਸਰ ਆਓ ਹਾਂ ਸਰ, ਕਿੱਦਾਂ ਠੀਕ ਹੈ?
ਭਾਜੀ, ਇਸ ਤਰ੍ਹਾਂ ਨਾ ਆਓ, ਉਧਰੋਂ ਦੀ ਘੁੰਮ ਕੇ ਆਓ ਭਾਜੀ। ਜੱਗਾ ਜੀ, ਲਾਈਵ ਦੇ ਪਿੱਛੇ ਲਾਈਵ ਚੱਲਣਾ
ਸਾਹਿਬ ਆ ਗਏ।
ਬਾਹਰ ਹੀ ਕੰਮ ਦਾ ਧਾਲੀਵਾਲ ਦਾ ਇੱਕ ਦਬਕਾ ਤੇ ਕਿਹੜਾ ਕੰਮ ਨਹੀਂ ਹੁੰਦਾ? ਸਾਰੇ ਕੰਮ ਹੁੰਦੇ ਆ। ਸਾਨੂੰ ਮਾਣ ਆ ਕਿ ਸਾਨੂੰ ਔਰ ਸਾਡੇ ਹਲਕੇ ਦੇ ਜੋ ਇੰਚਾਰਜ ਨੇ ਜੱਗਾ ਮਜੀਠਾ ਜੀ, ਇਹ ਵੀ ਬਹੁਤ ਧੜੱਲੇ ਨਾਲ ਕੰਮ ਕਰ ਰਹੇ। ਸਾਡੇ ਜੋ ਦਿਹਾਤੀ ਦੇ ਪ੍ਰਧਾਨ ਨੇ, ਉਹਨਾਂ ਨੇ ਵੀ ਪੂਰੀ ਵਾਹ ਲਾਈ ਹੋਈ ਹੈ। ਅਸੀਂ ਸਾਰੇ ਹੀ ਉਹਨਾਂ ਦੇ ਨਾਲ ਕੰਮ ਕਰ ਰਹੇ ਆ।
ਜੇ ਸ਼ਾਮਲ ਕੀਤਾ ਹੈ, ਕੀ ਕਹਿਣਾ?
ਅੱਜ ਆਪਾਂ ਇਸ ਵੇਲੇ ਵਿਧਾਨ ਸਭਾ ਹਲਕਾ ਅਜਨਾਲਾ ਦੇ ਪਿੰਡ ਕੰਦੋਵਾਲੀ ਦੇ ਵਿੱਚ ਸੁੱਖ ਰੰਧਾਵਾ ਜੀ ਕਾਂਗਰਸ ਦੇ ਬਹੁਤ ਪੁਰਾਣੇ ਸੀਨੀਅਰ ਲੀਡਰ ਸੀਗੇ, ਮੌਜੂਦਾ ਸਰਪੰਚ ਨੇ ਪਿੰਡ ਦੇ।
ਇੱਥੇ ਰੱਖੋ ਫਰੇਮ, ਠੀਕ।
ਉਹ ਆਪਣੀ ਸਾਰੀ ਪੰਚਾਇਤ ਨੂੰ, ਸਾਰੇ ਪਿੰਡ ਨੂੰ ਨਾਲ ਉਹਨਾਂ ਨੇ ਆਮ ਆਦਮੀ ਪਾਰਟੀ 'ਚ ਸ਼ਾਮਲ ਕਰਾਇਆ ਔਰ ਉਹਨਾਂ ਦੇ ਆਉਣ ਨਾਲ ਸਾਡੀ ਪਾਰਟੀ ਜਿਹੜੀ ਹੈ ਅਜਨਾਲੇ ਦੇ ਵਿੱਚ ਹੋਰ ਮਜ਼ਬੂਤ ਹੋ ਗਈ ਹੈ। ਔਰ ਮੈਂ ਉਹਨਾਂ ਨੂੰ ਵਿਸ਼ਵਾਸ ਦਵਾਇਆ ਕਿ ਜਿੱਥੇ ਕੰਦੋਵਾਲੀ ਦਾ ਵਿਕਾਸ ਜਿਹੜਾ ਪਹਿਲ ਦੇ ਆਧਾਰ ਤੇ ਕਰਾਂਗੇ, ਪਹਿਲਾਂ ਵੀ ਹੋ ਰਿਹਾ, ਉੱਥੇ ਨਾਲ ਹੀ ਪਾਰਟੀ 'ਚ ਇਹਨਾਂ ਦਾ ਮਾਨ ਸਨਮਾਨ ਜਿਹੜਾ ਉਹ ਉੱਦਾਂ ਹੀ ਕੀਤਾ ਜਾਊਗਾ ਜਿੱਦਾਂ ਕਾਂਗਰਸ।
ਉਹ ਲੱਟ
ਹਰ ਪੱਖੋਂ ਉਹਨਾਂ ਨੂੰ ਵਿਸ਼ਵਾਸ ਦਵਾਇਆ ਕਿ ਤੁਹਾਡਾ ਆਪਣਾ ਵੀ ਤੇ ਤੁਹਾਡੇ ਪਿੰਡ ਦਾ ਵੀ ਹਰ ਪੱਖੋਂ ਮਾਨ ਸਨਮਾਨ।
ਅਰਵਿੰਦ ਕੇਜਰੀਵਾਲ ਦੀ ਕਮੀ ਤੁਹਾਨੂੰ ਮਹਿਸੂਸ ਹੁੰਦੀ ਸੀ। ਸੁਨੀਤਾ ਕੇਜਰੀਵਾਲ ਅੰਮ੍ਰਿਤਸਰ ਆ ਰਹੇ ਨੇ, ਕਦੋਂ ਆ ਰਹੇ ਨੇ ਤੇ ਤੁਹਾਡੇ ਹੱਕ 'ਚ ਪਤਾ ਲੱਗਾ ਪ੍ਰਚਾਰ ਕਰ ਰਹੇ?
ਨਹੀਂ ਨਹੀਂ, ਉਹ ਆਉਣਗੇ। ਪਹਿਲਾਂ ਉਹਨਾਂ ਨੇ ਦਸ ਤਰੀਕ ਨੂੰ ਆਉਣਾ ਸੀਗਾ, ਪਰ ਉਹ ਪੋਸਟਪੋਨ ਹੋ ਗਿਆ। ਪਰ ਮੈਨੂੰ ਪਤਾ ਲੱਗਾ ਰਾਤੀ ਇਹਦੇ ਕਨਫਰਮ ਨਹੀਂ ਗਾ, ਪੰਦਰਾਂ ਸੋਲਾਂ ਤਰੀਕ ਦੇ ਵਿੱਚ।
ਲੱਗਦਾ ਕਿ ਵੱਡਾ ਰੋਡ ਸ਼ੋਅ ਅੰਮ੍ਰਿਤਸਰ ਦੇ ਵਿੱਚ।
ਬਹੁਤ ਵੱਡਾ, ਬਹੁਤ ਵੱਡਾ ਰੋਡ ਸ਼ੋਅ ਕਰਾਂਗੇ।
ਅਰਵਿੰਦ ਕੇਜਰੀਵਾਲ ਦੀ ਅਰਵਿੰਦ ਕੇਜਰੀਵਾਲ ਦੀ ਪਿੱਛੇ।
ਜੇ ਅਰਵਿੰਦ ਜੀ ਆ ਗਏ ਉਹਨਾਂ ਦਾ ਤਾਂ ਅਰਵਿੰਦ ਜੀ ਹੋ। ਹਾਂ, ਅਰਵਿੰਦ ਜੀ ਵੀ ਆ ਗਏ।
ਕੀ ਲੱਗਦਾ ਕਿ ਵੋਟਰਾਂ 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 'ਚ ਹੋਰ ਉਤਸ਼ਾਹ ਭਰਿਆ ਜਾਊਗਾ ਇਹ?
ਹਾਂ, ਬਿਲਕੁਲ ਬਿਲਕੁਲ। ਤੁਸੀਂ ਦੇਖੀ ਜਾਓ ਕੀ ਬਣਦਾ, ਦਿਨੋਂ ਦਿਨ ਗਿਣਤੀ ਕਰੀ ਜਾਓ ਕਿੰਨੇ ਵਾਧੇ ਜਾਂਦੇ। ਹਾਂ, ਠੀਕ ਹੈ ਸਰ।
ਠੀਕ।
ਠੀਕ ਹੈ।
ਸਾਰਾ ਪਰਿਵਾਰ ਵੋਟਾਂ ਪਾਉਂਦੇ ਰਹੇ, ਸਾਰਾ ਪਿੰਡ ਵੀ ਚੜ੍ਹ ਤੋਂ ਚੱਲ ਰਹੀ। ਪਿਛਲੇ ਵਾਰੀ ਗੁਰਜੀਤ ਦੀ ਲੀਡ ਇੱਥੋਂ ਦੋ ਸੌ ਬਵੰਜਾ ਦੀ ਦਵਾਈ ਸੀ ਕਾਂਗਰਸ ਨੂੰ। ਹੁਣ ਅਸੀਂ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਦੇ ਆਮ ਪਾਰਟੀ ਦੇ ਵਿੱਚ ਸ਼ਾਮਲ ਹੋਏ ਹਾਂ ਜੀ। ਇਹਨਾਂ ਦੇ ਕੰਮਕਾਰ ਵੇਖਦਿਆਂ ਇਹਨਾਂ ਦੀ ਸਭ ਤੋਂ ਵੱਡੀ ਗੱਲ ਇਹ ਹੈ ਵੀ ਕਦੀ ਕਿਸੇ ਕੰਮ ਤੋਂ ਨਾ ਨਹੀਂ ਕਰਨੀ ਤੇ ਵਿਕਾਸ ਜਿਹੜੀ ਸੜਕਾਂ ਸਾਡੀਆਂ ਇੱਥੋਂ ਕੰਦੋਵਾਲੀ ਤੋਂ ਮਾਛੀ ਨੰਗਲ, ਲਸ਼ਕੀ ਨੰਗਲ, ਰਮਦਾਸ, ਗੁਰੂ ਕਾ ਬਾਗ, ਅਜਨਾਲਾ ਹਲਕਾ, ਸੜਕਾਂ ਦਾ ਇਹਨਾਂ ਨੇ ਉਹ ਵਿਕਾਸ ਕੀਤਾ ਜੇ ਬੰਦਾ ਕੋਈ ਸੋਚੇ ਕਿ ਵੋਟ ਹਰ ਆਮ ਆਦਮੀ ਪਾਰਟੀ ਦੀ ਚਾਹੀਦੀ ਹੈ। ਕਿਉਂ ਪਿਛਲੀਆਂ ਦਸਾਂ ਸਾਲਾਂ ਦੇ ਵਿੱਚ ਗੁਰੂ ਕੇ ਬਾਗ ਦੀ ਸੜਕ ਕਿਸੇ ਨੇ ਨਹੀਂ ਬਣਾਈ, ਰਮਦਾਸ ਦੀ ਸੜਕ ਨਹੀਂ ਬਣਾਈ, ਜਿੱਥੇ ਕਿ ਦੁੱਧ ਪੁੱਤ ਮੰਗਣ ਜਾਂਦੇ ਆ ਸਾਰੇ ਲੀਡਰ ਅਰਦਾਸ ਵੀ ਉੱਥੇ ਕਰਦੇ, ਪਰ ਸੜਕ ਵੱਲ ਕਦੀ ਨਹੀਂ ਇਹਨਾਂ ਨੇ ਧਿਆਨ ਦਿੱਤਾ। ਇਹ ਕਰਕੇ ਅਸੀਂ ਸਾਰੇ ਅੰਮ੍ਰਿਤਸਰ ਹਲਕੇ ਨੂੰ ਇਹ ਬੇਨਤੀ ਕਰਾਂਗੇ ਜੀ ਵੋਟ ਕੁਲਦੀਪ ਸਿੰਘ ਧਾਰੀਵਾਲ ਨੂੰ ਪਾ ਕੇ ਲੋਕ ਸਭਾ ਦੇ ਵਿੱਚ ਪਹੁੰਚਾਇਆ ਜਾਵੇ, ਜੋ ਕਿ ਜਿੰਨੇ ਰਹਿੰਦੇ ਕੰਮ ਵੀ ਅੰਮ੍ਰਿਤਸਰ ਦੇ ਵੀ ਇਹਨਾਂ ਨੇ ਨੁਹਾਰ ਬਦਲ ਦੇਣੀ ਆ, ਕਿਉਂ ਉੱਚੀ ਸੋਚ ਇਹਨਾਂ ਦੀ। ਸਭ ਤੋਂ ਵੱਡੀ ਗੱਲ ਬੜੇ ਪਿਆਰ ਨਾਲ ਮਿਲਦੇ ਆ, ਸਤਿਕਾਰ ਨਾਲ ਮਿਲਦੇ, ਕਦੀ ਧੋਖੇ ਧੜੇ ਵਾਲੀ ਨੀਤੀ ਨਹੀਂ ਕੀਤੀ, ਕਿਸੇ ਨਾਲ ਵਿਰੋਧ ਨਹੀਂ ਕੀਤਾ, ਹਰ ਪਿੰਡ ਦੇ ਵਿੱਚ ਵਿਕਾਸ ਬਰਾਬਰ ਦਾ ਕਰਵਾਇਆ।
ਠੀਕ ਹੈ, thank you.
ਹੁਣ ਹੁਣ।
ਠੀਕ ਹੈ ਜੀ, ਧੰਨਵਾਦ। ਪਿੱਛੇ ਆਓ ਪ੍ਰਧਾਨ ਜੀ ਡੀਲ ਪੱਤਰਕਾਰ ਸਾਹਿਬ ਪਿੱਛੇ ਆਇਓ।
ਆ ਬੋਲੋ ਬੀਤੀ ਸਵੇਰੇ ਤੁਸੀਂ ਨੌਂ ਵਜੇ ਮਜੀਠੇ ਆਣਾ।
ਜਗਵਿੰਦਰਪਾਲ ਸਿੰਘ ਜੀ ਜੱਗਾ ਮਜੀਠੀਆ ਜੀ।
ਜਾਂ ਜੱਗੇ ਕੋਲ ਚੱਲ ਜਾ, ਜਾਂ ਮੇਰੇ ਕੋਲ ਆ
ਤਾਂ ਗੁਰਪ੍ਰੀਤ ਫੜਾਓ।
ਤੇ ਮੰਡੀ ਬੋਰਡ।
ਬੋਲੇ ਸੋ ਨਿਹਾਲ।